ਇੱਥੇ ਭਾਦਸੋਂ ਦੇ ਵਿੱਚ 11 ਵਾਰਡ ਨੇ ਜੀ ਤੇ ਤਿੰਨ ਲੋਕੇਸ਼ਨਾਂ ਨੇ ਜਿੱਥੇ ਪੋਲਿੰਗ ਹੋ ਰਹੀ ਹੈ ਤੇ ਤਿੰਨੇ ਲੋਕੇਸ਼ਨਾਂ ਦੇ ਉੱਤੇ ਅਸੀਂ ਪੂਰੀ ਫੋਰਸ ਵਗੈਰਾ ਲਗਾਈ ਹੈ ਤੇ ਪ੍ਰੋਪਰ ਜਿਹੜਾ ਹੈਗਾ ਸਾਰੀ ਫੋਰਸ ਨੂੰ ਬਰੀਫ ਵੀ ਕੀਤਾ ਗਿਆ। ਬੜੀ ਸਮੂਥਲੀ ਇਲੈਕਸ਼ਨ ਜਿਹੜੀ ਹੈ ਪ੍ਰੋਸੈਸ ਚੱਲ ਰਹੀ ਹੈ।
ਤੇ ਕਿੰਨੇ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ?
ਤਕਰੀਬਨ 50 ਦੇ ਕਰੀਬ ਅਸੀਂ ਮੁਲਾਜ਼ਮ ਲਾਏ ਨੇ ਜੀ ਤੇ ਪੈਟਰੋਲਿੰਗ ਪਾਰਟੀ ਵੀ ਲਾਈ ਹੈ ਤੇ ਐਸਐਚਓ ਸਾਹਿਬਾਨ ਦੀ ਵੀ ਡਿਊਟੀ ਲੱਗੀ ਹੈ, ਪ੍ਰੋਪਰ ਲੇਡੀ ਫੋਰਸ ਵੀ ਲਾਈ ਹੈ। ਬੜਾ ਸ਼ਾਂਤਮਈ ਇਲੈਕਸ਼ਨ ਦਾ ਜਿਹੜਾ ਪ੍ਰੋਸੈਸ ਚੱਲ ਰਿਹਾ ਹੈ।
ਇੰਸਟਰਕਸ਼ਨ ਕੀ ਕੀ ਨੇ ਦਿੱਤੀਆਂ?
ਜੋ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਸਾਰੀਆਂ ਇੰਸਟਰਕਸ਼ਨਾਂ ਦਿੱਤੀਆਂ ਗਈਆਂ ਨੇ।
ਸੈਂਸਿਟਿਵ ਵੀ ਹੈਗਾ ਬੂਥ ਕੋਈ?
ਨਹੀਂ, ਸੈਂਸਿਟਿਵ ਕੋਈ ਨਹੀਂ ਹੈ ਜੀ, ਬਿਲਕੁਲ ਨਾਰਮਲ ਬੂਥ ਨੇ, ਪ੍ਰੋਪਰ ਜਿਹੜਾ ਹੈਗਾ ਸਾਰੇ ਹੀ ਸਮੂਥਲੀ ਚੱਲ ਰਿਹਾ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਵੋਟਰਾਂ ਨੂੰ ਅਪੀਲ ਕਰ ਰਹੇ ਹਾਂ ਵੀ ਜਿਹੜੀ ਇਲੈਕਸ਼ਨ ਹੈ ਇਹ ਇੱਕ ਦਿਨ ਦੀ ਇਲੈਕਸ਼ਨ ਹੈ, ਇਹ ਹੋ ਜਾਣੀ ਹੈ, ਪਰ ਆਪਣਾ ਜਿਹੜਾ ਭਾਈਚਾਰਕ ਸਾਂਝ ਹੈ ਖਤਮ ਨਹੀਂ ਕਰਨੀ। ਇਲੈਕਸ਼ਨ ਦੇ ਕਿਸੇ ਤਰ੍ਹਾਂ ਦੀ ਕੋਈ ਕਲੇਸ਼ ਨਹੀਂ ਕਰਨਾ, ਭਾਈ ਸਾਂਝ ਜਿਹੜੀ ਸਾਂਝ ਬਣਾ ਕੇ ਆਪਣੀ ਵੋਟਿੰਗ ਕਰਨੀ ਹੈ, ਕੋਈ ਹੁੱਲੜਬਾਜ਼ੀ ਨਾ ਹੋਵੇ।
ਜੇ ਕੋਈ ਕਾਨੂੰਨ ਹੱਥ 'ਚ ਲੈਂਦਾ, ਉਹਦੇ ਵਾਸਤੇ ਕੀ ਸਖਤ?
ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਿਹੜਾ ਕਾਨੂੰਨ ਕਿਸੇ ਨੂੰ ਅਲਾਉ ਨਹੀਂ ਕੀਤਾ ਜਾਵੇ ਕੋਈ ਹੱਥ 'ਚ ਲਵੇ। ਜਿਹੜਾ ਬੰਦਾ ਕਾਨੂੰਨ ਹੱਥ 'ਚ ਲਏਗਾ, ਉਹਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ। ਇੱਥੇ ਭਾਦਸੋਂ ਦੇ ਵਿੱਚ 11 ਵਾਰਡ ਨੇ ਜੀ ਤੇ ਤਿੰਨ ਲੋਕੇਸ਼ਨਾਂ ਨੇ ਜਿੱਥੇ ਪੋਲਿੰਗ ਹੋ ਰਹੀ ਹੈ ਤੇ ਤਿੰਨੇ ਲੋਕੇਸ਼ਨਾਂ ਦੇ ਉੱਤੇ ਅਸੀਂ ਪੂਰੀ ਫੋਰਸ ਵਗੈਰਾ ਲਗਾਈ ਹੈ ਤੇ ਪ੍ਰੋਪਰ ਜਿਹੜਾ ਹੈਗਾ ਸਾਰੀ ਫੋਰਸ ਨੂੰ ਬਰੀਫ ਵੀ ਕੀਤਾ ਗਿਆ। ਬੜੀ ਸਮੂਥਲੀ ਇਲੈਕਸ਼ਨ ਜਿਹੜੀ ਹੈ ਪ੍ਰੋਸੈਸ ਚੱਲ ਰਹੀ ਹੈ।
ਤੇ ਕਿੰਨੇ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ?
ਤਕਰੀਬਨ 50 ਦੇ ਕਰੀਬ ਅਸੀਂ ਮੁਲਾਜ਼ਮ ਲਾਏ ਨੇ ਜੀ ਤੇ ਪੈਟਰੋਲਿੰਗ ਪਾਰਟੀ ਵੀ ਲਾਈ ਹੈ ਤੇ ਐਸਐਚਓ ਸਾਹਿਬਾਨ ਦੀ ਵੀ ਡਿਊਟੀ ਲੱਗੀ ਹੈ, ਪ੍ਰੋਪਰ ਲੇਡੀ ਫੋਰਸ ਵੀ ਲਾਈ ਹੈ। ਬੜਾ ਸ਼ਾਂਤਮਈ ਇਲੈਕਸ਼ਨ ਦਾ ਜਿਹੜਾ ਪ੍ਰੋਸੈਸ ਚੱਲ ਰਿਹਾ ਹੈ।
ਇੰਸਟਰਕਸ਼ਨ ਕੀ ਕੀ ਨੇ ਦਿੱਤੀਆਂ?
ਜੋ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਸਾਰੀਆਂ ਇੰਸਟਰਕਸ਼ਨਾਂ ਦਿੱਤੀਆਂ ਗਈਆਂ ਨੇ।
ਸੈਂਸਿਟਿਵ ਵੀ ਹੈਗਾ ਬੂਥ ਕੋਈ?
ਨਹੀਂ, ਸੈਂਸਿਟਿਵ ਕੋਈ ਨਹੀਂ ਹੈ ਜੀ, ਬਿਲਕੁਲ ਨਾਰਮਲ ਬੂਥ ਨੇ, ਪ੍ਰੋਪਰ ਜਿਹੜਾ ਹੈਗਾ ਸਾਰੇ ਹੀ ਸਮੂਥਲੀ ਚੱਲ ਰਿਹਾ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਵੋਟਰਾਂ ਨੂੰ ਅਪੀਲ ਕਰ ਰਹੇ ਹਾਂ ਵੀ ਜਿਹੜੀ ਇਲੈਕਸ਼ਨ ਹੈ ਇਹ ਇੱਕ ਦਿਨ ਦੀ ਇਲੈਕਸ਼ਨ ਹੈ, ਇਹ ਹੋ ਜਾਣੀ ਹੈ, ਪਰ ਆਪਣਾ ਜਿਹੜਾ ਭਾਈਚਾਰਕ ਸਾਂਝ ਹੈ ਖਤਮ ਨਹੀਂ ਕਰਨੀ। ਇਲੈਕਸ਼ਨ ਦੇ ਕਿਸੇ ਤਰ੍ਹਾਂ ਦੀ ਕੋਈ ਕਲੇਸ਼ ਨਹੀਂ ਕਰਨਾ, ਭਾਈ ਸਾਂਝ ਜਿਹੜੀ ਸਾਂਝ ਬਣਾ ਕੇ ਆਪਣੀ ਵੋਟਿੰਗ ਕਰਨੀ ਹੈ, ਕੋਈ ਹੁੱਲੜਬਾਜ਼ੀ ਨਾ ਹੋਵੇ।
ਜੇ ਕੋਈ ਕਾਨੂੰਨ ਹੱਥ 'ਚ ਲੈਂਦਾ, ਉਹਦੇ ਵਾਸਤੇ ਕੀ ਸਖਤ?
ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਿਹੜਾ ਕਾਨੂੰਨ ਕਿਸੇ ਨੂੰ ਅਲਾਉ ਨਹੀਂ ਕੀਤਾ ਜਾਵੇ ਕੋਈ ਹੱਥ 'ਚ ਲਵੇ। ਜਿਹੜਾ ਬੰਦਾ ਕਾਨੂੰਨ ਹੱਥ 'ਚ ਲਏਗਾ, ਉਹਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ। ਇੱਥੇ ਭਾਦਸੋਂ ਦੇ ਵਿੱਚ 11 ਵਾਰਡ ਨੇ ਜੀ ਤੇ ਤਿੰਨ ਲੋਕੇਸ਼ਨਾਂ ਨੇ ਜਿੱਥੇ ਪੋਲਿੰਗ ਹੋ ਰਹੀ ਹੈ ਤੇ ਤਿੰਨੇ ਲੋਕੇਸ਼ਨਾਂ ਦੇ ਉੱਤੇ ਅਸੀਂ ਪੂਰੀ ਫੋਰਸ ਵਗੈਰਾ ਲਗਾਈ ਹੈ ਤੇ ਪ੍ਰੋਪਰ ਜਿਹੜਾ ਹੈਗਾ ਸਾਰੀ ਫੋਰਸ ਨੂੰ ਬਰੀਫ ਵੀ ਕੀਤਾ ਗਿਆ। ਬੜੀ ਸਮੂਥਲੀ ਇਲੈਕਸ਼ਨ ਜਿਹੜੀ ਹੈ ਪ੍ਰੋਸੈਸ ਚੱਲ ਰਹੀ ਹੈ।
ਤੇ ਕਿੰਨੇ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ?
ਤਕਰੀਬਨ 50 ਦੇ ਕਰੀਬ ਅਸੀਂ ਮੁਲਾਜ਼ਮ ਲਾਏ ਨੇ ਜੀ ਤੇ ਪੈਟਰੋਲਿੰਗ ਪਾਰਟੀ ਵੀ ਲਾਈ ਹੈ ਤੇ ਐਸਐਚਓ ਸਾਹਿਬਾਨ ਦੀ ਵੀ ਡਿਊਟੀ ਲੱਗੀ ਹੈ, ਪ੍ਰੋਪਰ ਲੇਡੀ ਫੋਰਸ ਵੀ ਲਾਈ ਹੈ।
ਬੜਾ ਸ਼ਾਂਤਮਈ ਇਲੈਕਸ਼ਨ ਦਾ ਜਿਹੜਾ ਪ੍ਰੋਸੈਸ ਹੈ ਚੱਲ ਰਿਹਾ।
ਇੰਸਟਰਕਸ਼ਨ ਕੀ ਕੀ ਨੇ ਤੁਸੀਂ?
ਜੋ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਸਾਰੀਆਂ ਇੰਸਟਰਕਸ਼ਨਾਂ ਦਿੱਤੀਆਂ ਗਈਆਂ ਨੇ।
ਸੈਂਸਟਿਵ ਵੀ ਹੈਗਾ ਬੂਥ ਕੋਈ?
ਨਹੀਂ, ਸੈਂਸਿਟਿਵ ਕੋਈ ਨਹੀਂ ਹੈ ਜੀ, ਬਿਲਕੁਲ ਨਾਰਮਲ ਬੂਥ ਨੇ, ਪ੍ਰੋਪਰ ਜਿਹੜਾ ਹੈਗਾ ਸਾਰੇ ਸਮੂਥਲੀ ਚੱਲ ਰਿਹਾ।
ਵੋਟਰਾਂ ਨੂੰ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਵੋਟਰਾਂ ਨੂੰ ਅਪੀਲ ਕਰ ਰਹੇ ਹਾਂ ਵੀ ਜਿਹੜੀ ਇਲੈਕਸ਼ਨ ਹੈ, ਇਹ ਇੱਕ ਦਿਨ ਦੀ ਇਲੈਕਸ਼ਨ ਹੈ, ਇਹ ਹੋ ਜਾਣੀ ਹੈ, ਪਰ ਆਪਣਾ ਜਿਹੜਾ ਭਾਈਚਾਰਕ ਸਾਂਝ ਹੈ ਖਤਮ ਨਹੀਂ ਕਰਨੀ। ਇਲੈਕਸ਼ਨ ਦੇ ਕਿਸੇ ਤਰ੍ਹਾਂ ਦੀ ਕੋਈ ਕਲੇਸ਼ ਨਹੀਂ ਕਰਨਾ, ਭਾਈ ਸਾਂਝ ਜਿਹੜੀ ਸਾਂਝ ਬਣਾ ਕੇ ਆਪਣੀ ਵੋਟਿੰਗ ਕਰਨੀ ਹੈ, ਕੋਈ ਹੁੱਲੜਬਾਜ਼ੀ ਨਾ ਹੋਵੇ।
ਜੇ ਕੋਈ ਕਾਨੂੰਨ ਹੱਥ 'ਚ ਲੈਂਦਾ, ਉਹਦੇ ਵਾਸਤੇ ਕੀ ਮਕਸਦ ਹੈ?
ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਿਹੜਾ ਕਾਨੂੰਨ ਕਿਸੇ ਨੂੰ ਅਲਾਉ ਨਹੀਂ ਕੀਤਾ ਜਾਵੇ ਕੋਈ ਹੱਥ 'ਚ ਲਵੇ। ਜਿਹੜਾ ਬੰਦਾ ਕਾਨੂੰਨ ਹੱਥ 'ਚ ਲਏਗਾ, ਉਹਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ।